ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਸਰੀਰ ਦੇ ਮਰਨ ਨੂੰ ਮੌਤ ਨਹੀਂ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ।
ਬੇਡਰ ਤੋਰਾ, ਨੀਲਾ ਚੋਲਾ, ਛੇ ਫੁੱਟ ਜੁੱਸਾ ਲਸ਼ਕੇ, ਹੱਥ 'ਚ ਤੀਰ ਤੇ ਵਾਂਗ ਗਾਤਰੇ, ਰੱਖਿਆ ਪਿਸਟਲ ਕੱਸ ਕੇ। ਵੈਰੀ ਬੰਬਾਂ ਨਾਲ ਕਰਤੇ ਚੂਰਨ, ਕਿੱਥੇ ਜਾਂਦੇ ਬਚ ਕੇ। ਗੁਲਾਮ ਹੋਣ ਤੋਂ ਚੰਗੀ ਸ਼ਹੀਦੀ, ਲਾ ਕੇ ਮੋਰਚਾ ਬਹਿ ਗਏ। ਰਾਜ ਕਰੇਗਾ ਸਦਾ ਖਾਲਸਾ, ਦਸਮ ਪਿਤਾ ਜੀ ਕਹਿ ਗਏ। ਰਾਜ ਕਰੇਗਾ ਸਦਾ ਖਾਲਸਾ, ਭਿੰਡਰਾਂ ਵਾਲੇ ਕਹਿ ਗਏ। ਚੜ੍ਹਦੀ ਕਲਾ ਦੀ ਚੜ੍ਹਤ ਖਾਲਸਾ, ਚੂਲ ਮਿਲੂ ਨਾ ਢਿੱਲੀ। ਮਾਣ ਨਾ ਲਾ ਕੇ ਖੱਲਾ ਟੰਗੀਏ, ਅਣਖ ਸਿਦਕ ਦੀ ਕਿੱਲੀ। ਜੰਗ ਢਿੱਲੋਂ ਨੇ ਲਿਖ ਕੇ ਸਤਰਾਂ, ਪਰਤ ਜ਼ਖਮ ਦੀ ਛਿੱਲੀ। ਹੁਣ ਜੱਟਾਂ ਦੇ ਖੇਤਾਂ ਉੱਤੇ ਅੱਖ ਧਰਦੀ ਆ ਦਿੱਲੀ, ਪਰ ਸ਼ੇਰ ਤਾਂ ਮਿੱਤਰਾ।